ਤਿੰਨ ਕਾਲੇ ਖੇਤੀ ਕਾਨੂੰਨਾਂ ਨੂੰ ਲੈ ਕੇ ਜਿੱਥੇ ਕਿਸਾਨ ਲੰਮੇ ਸਮੇਂ ਤੋਂ ਦਿੱਲੀ ਦੀਆਂ ਬਰੂਹਾਂ ਤੇ ਹਨ, ਉੱਥੇ ਹੀ ਹੁਣ ਤੱਕ ਪੰਜਾਬ ਦੇ ਛੇ ਸੌ ਦੇ ਕਰੀਬ ਕਿਸਾਨ ਸ਼ਹੀਦ ਹੋ ਚੁੱਕੇ ਹਨ। ਪੰਜਾਬ ਸਰਕਾਰ ਵੱਲੋਂ ਸਾਰੇ ਹੀ ਸ਼ਹੀਦ ਪਰਿਵਾਰਾਂ ਨੂੰ ਪੰਜ ਪੰਜ ਲੱਖ ਰੁਪਏ ਦੇ ਚੈੱਕ ਅਤੇ ਘਰ ਵਿੱਚ ਇੱਕ ਸਰਕਾਰੀ ਨੌਕਰੀ ਦੇਣ ਦਾ ਵਾਅਦਾ ਕੀਤਾ ਗਿਆ ਸੀ, ਜਿਸ ਦੇ ਤਹਿਤ ਨਾਭਾ ਵਿਖੇ ਪੰਜਾਬ ਦੇ ਕੈਬਨਿਟ ਮੰਤਰੀ Sadhu Singh Dharamsot ਨੇ ਨਾਭਾ ਬਲਾਕ ਦੇ ਪਿੰਡ ਭੋਜੋ ਮਾਜਰੀ ਦੇ ਸ਼ਹੀਦ ਕਿਸਾਨ Babu Singh ਦੇ ਪਰਿਵਾਰ ਨੂੰ ਪੰਜ ਲੱਖ ਰੁਪਏ ਦਾ ਚੈੱਕ ਸੌਂਪਿਆ। Babu Singh ਕਿਸਾਨੀ ਅੰਦੋਲਨ ਵਿੱਚ ਸ਼ਹੀਦ ਹੋ ਗਏ ਸਨ। ਸੁਖਬੀਰ ਬਾਦਲ ਵੱਲੋਂ ਖੇਤੀ ਦੇ ਤਿੰਨ ਕਾਲੇ ਕਾਨੂੰਨ ਪਾਸ ਹੋਣ ਤੇ ਇੱਕ ਸਾਲ ਪੂਰੇ ਹੋਣ ਤੇ ਵਿਰੋਧ ਵਜੋਂ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਹੱਕ 'ਚ ਸਤਾਰਾਂ ਸਤੰਬਰ ਦੋ ਹਜ਼ਾਰ ਇੱਕੀ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਸੰਸਦ ਭਵਨ ਤੱਕ ਰੋਸ ਮਾਰਚ ਕਰੇਗਾ ਤੇ ਕਾਲਾ ਦਿਵਸ ਮਨਾਏਗਾ। ਸੁਖਬੀਰ ਬਾਦਲ ਦਾ ਜਵਾਬ ਦਿੰਦੇ ਹੋਏ Sadhu Singh Dharamsot ਨੇ ਕਿਹਾ ਕਿ ਹਰਸਿਮਰਤ ਕੌਰ ਬਾਦਲ ਨੇ ਅਸਤੀਫਾ ਨਹੀਂ ਸੀ ਦਿੱਤਾ, ਉਸ ਤੋਂ ਤਾਂ ਕੁਰਸੀ ਬੀਜੇਪੀ ਵਾਲਿਆਂ ਨੇ ਖੋਹੀ ਸੀ, ਇਹ ਜਾਣਬੁੱਝ ਕੇ ਡਰਾਮੇ ਕਰ ਰਹੇ ਹਨ। ਇਸ ਮੌਕੇ ਤੇ ਕੈਬਨਿਟ ਮੰਤਰੀ dharamsot ਨੇ ਕੇਂਦਰ ਸਰਕਾਰ ਨੂੰ ਆੜੇ ਹੱਥੀਂ ਲੈਂਦਿਆਂ ਕਿਹਾ ਕਿ ਦਿੱਲੀ ਦੀਆਂ ਬਰੂਹਾਂ ਤੇ ਅਨੇਕਾਂ ਹੀ ਕਿਸਾਨਾਂ ਵੱਲੋਂ ਸ਼ਹੀਦੀਆਂ ਪਾਈਆਂ ਗਈਆਂ ਹਨ, ਪਰ ਕੇਂਦਰ ਸਰਕਾਰ ਤੇ ਜੂੰ ਨਹੀਂ ਸਰਕ ਰਹੀ। ਸਤਾਰਾਂ ਸਤੰਬਰ ਨੂੰ ਸ਼੍ਰੋਮਣੀ ਅਕਾਲੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਕਾਲਾ ਦਿਵਸ ਮਨਾਉਣ ਤੇ ਪਾਰਲੀਮੈਂਟ ਵਿਖੇ ਤੁਰ ਕੇ ਰੋਸ ਪ੍ਰਦਰਸ਼ਨ ਕਰਨ ਅਤੇ ਹਰਸਿਮਰਤ ਕੌਰ ਬਾਦਲ ਵੱਲੋਂ ਕਿਸਾਨੀ ਦੇ ਹੱਕ ਵਿੱਚ ਦਿੱਤੇ ਗਏ ਅਸਤੀਫੇ ਤੇ dharamsot ਨੇ ਬਾਦਲਾਂ ਦੇ ਬਰਸਦੇ ਕਿਹਾ ਕਿ ਇਹ ਹੁਣ ਡਰਾਮੇ ਕਰ ਰਹੇ ਹਨ, ਕਿਉਂਕਿ ਇਹਨਾਂ ਦੀ ਕੁਰਸੀ ਖੋਹੀ ਗਈ ਸੀ, ਅਸਤੀਫਾ ਨਹੀਂ ਸੀ ਦਿੱਤਾ।
ਦੇਖੋ, ਬੜੇ ਭਰੇ ਹੋਏ ਮਨ ਨਾਲ ਕਹਿਣਾ ਪੈਂਦਾ ਹੈ, ਕਿਸਾਨਾਂ ਦਾ ਜੋ ਮੋਰਚਾ ਲੱਗਿਆ ਹੋਇਆ ਕਾਲੇ ਕਾਨੂੰਨਾਂ ਦੇ ਖਿਲਾਫ, ਇੱਕ ਸਾਲ ਦੇ ਕਰੀਬ ਹੁਣ ਹੋਣ ਵਾਲਾ ਹੈ। ਔਰ ਮੈਨੂੰ ਲੱਗਦਾ ਕਿ ਮੋਦੀ ਸਾਹਿਬ ਦੇ ਅੱਜ ਤੱਕ ਕੰਨਾਂ 'ਤੇ ਜੂੰ ਨਹੀਂ ਰਿੰਗੀ। ਕਿੰਨੇ ਲੋਕ ਸ਼ਹੀਦ ਹੋ ਗਏ ਉੱਥੇ ਮੋਰਚੇ 'ਤੇ ਡਟੇ ਬੈਠੇ। ਉਹ ਅੰਨਦਾਤਾ ਜਿਹੜਾ ਪੂਰੇ ਹਿੰਦੁਸਤਾਨ ਦਾ ਢਿੱਡ ਭਰਦਾ ਹੈ, ਔਰ ਇਸ ਤੋਂ ਵੱਡੀ ਗੱਲ ਹੋ ਨਹੀਂ ਸਕਦੀ ਕਿ ਦੇਸ਼ ਦੇ ਅੰਨਦਾਤੇ ਨੇ ਸਮੇਂ-ਸਮੇਂ 'ਤੇ ਦੇਸ਼ ਨੂੰ ਕਿੰਨਾ ਉਤਸ਼ਾਹਤ ਕੀਤਾ ਔਰ ਕਿੰਨੀ ਮਦਦ ਕੀਤੀ। ਬਾਹਰੋਂ ਮੰਗਦੇ ਹੁੰਦੇ ਸੀ ਐ ਬਾਹਰਲੇ ਦੇਸ਼ਾਂ ਤੋਂ ਅਸੀਂ ਕਣਕ ਅਤੇ ਆਟਾ, ਅਤੇ ਅੱਜ ਆਪਣੇ ਆਪ 'ਤੇ ਨਿਰਭਰ ਹੋਏ ਹਾਂ। ਪੰਦਰਾਂ ਪੰਦਰਾਂ ਸਾਲ ਦਾ ਐਡਵਾਂਸ ਕੀਤਾ ਹੈ ਅਤੇ ਦੇਸ਼ ਦੇ ਕਿਸਾਨ ਨੇ ਕੀਤਾ ਹੈ। ਔਰ ਅੱਜ ਇੱਥੇ ਸਾਹਿਬ Babu Singh ਜੀ ਜਿਹੜੇ ਉੱਘੇ ਕਿਸਾਨ ਸੀ, ਭੋਜੋ ਮਾਜਰੀ ਸਾਹਿਬ ਦੇ ਸਾਡੇ ਚੇਅਰਮੈਨ ਨੇ, ਇੱਥੇ ਦੇ ਸਰਪੰਚ ਸਾਹਿਬ ਨੇ, ਆ ਸਾਡੇ ਕਲਰ ਮਾਜਰੀ ਚੇਅਰਮੈਨ ਜੀ ਵੀ ਇੱਥੇ ਆਏ ਹੋਏ ਨੇ। ਅੱਜ ਉਹ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ, ਮੁੱਖ ਮੰਤਰੀ ਪੰਜਾਬ ਨੇ, ਜਿਹਨੇ ਹਮੇਸ਼ਾ ਹੀ ਪੰਜਾਬ ਔਰ ਪੰਜਾਬੀਅਤ ਲਈ ਦ੍ਰਿੜਤਾ ਦੇ ਨਾਲ ਥੰਮ੍ਹ ਵਾਂਗੂ ਖੜ੍ਹੇ ਨੇ, ਉਹਨਾਂ ਨੇ ਬਤੌਰ ਮੁੱਖ ਮੰਤਰੀ ਇਹ ਐਲਾਨ ਕੀਤਾ ਸੀ, ਜਦੋਂ ਲੜਾਈ ਜੇ ਕੋਈ ਬੰਦਾ ਸ਼ਹੀਦ ਹੋਇਆ ਉੱਥੇ, ਜਦੋਂ ਕੋਈ ਉਹਦਾ ਵਾਰਸ ਨਾ ਰਹੇ, ਦੇਖੋ ਉੱਥੇ ਕਿਸਾਨ ਨੇ ਸਾਰੀ ਜ਼ਿੰਦਗੀ ਲਾਤੀ, ਉੱਥੇ ਸ਼ਹੀਦ ਹੋ ਗਿਆ। ਇੱਕ ਅਹਿਮ ਪੜਾਅ 'ਤੇ ਜਿੱਥੇ ਫੈਸਲੇ ਹੋਣੇ ਨੇ, ਉੱਥੇ ਸ਼ਹੀਦ ਹੁੰਦਾ ਬੰਦਾ ਤਾਂ ਉਹਦਾ ਮਾਣ ਵਧਾਉਣਾ ਹਰ ਇੱਕ ਪੰਜਾਬੀ ਦਾ ਫਰਜ਼ ਬਣਦਾ। ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ, ਮੁੱਖ ਸੇਵਾਦਾਰ ਨੇ। ਉਹਨਾਂ ਨੇ ਪਹਿਲਾਂ ਵੀ ਪੰਜ ਲੱਖ ਰੁਪਈਆ ਤੇ ਇੱਕ ਨੌਕਰੀ ਦਿੱਤੀ ਹੈ। ਅੱਜ ਵੀ ਇੱਥੇ ਘਰੇ ਆ ਕੇ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਹੀ ਹੋਇਆ ਪੰਜ ਲੱਖ ਰੁਪਈਆ Babu Singh ਦੇ ਪਰਿਵਾਰ ਨੂੰ ਔਰ ਇੱਕ ਨੌਕਰੀ ਜਲਦੀ ਇਹਨਾਂ ਨੂੰ ਦੇਵਾਂਗੇ, ਉਹ ਸਾਡਾ ਫਰਜ਼ ਬਣਦਾ ਹੈ। ਔਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਬਾਕੀ ਲੋਕ ਸਾਰੇ ਗੱਲਾਂ ਤਾਂ ਬੜੀਆਂ ਕਰਦੇ ਨੇ, ਕਿਸੇ ਸਟੇਟ ਨੇ ਅਜੇ ਤੱਕ ਕਿਸੇ ਦੇ ਕਿਸਾਨ ਦੇ ਹੱਕ 'ਚ ਕਿਸੇ ਸਰਕਾਰ ਨੇ ਹੱਕ 'ਚ ਨਾਅਰਾ ਨਹੀਂ ਮਾਰਿਆ, ਨਾ ਕਿਸੇ ਨੇ ਕੋਈ ਰਾਸ਼ੀ ਦੇਣ ਦੀ ਗੱਲ ਕੀਤੀ ਆ, ਨਾ ਨੌਕਰੀ ਗੱਲ ਦੇਣ ਦੀ ਗੱਲ ਕੀਤੀ ਆ। ਉਲਟਾ ਡਾਂਗਾਂ ਵਰ੍ਹਾ ਰਹੇ ਨੇ ਔਰ ਕਿਸਾਨਾਂ ਨੂੰ ਭਜਾਉਣ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਔਰ ਇਹ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਜਿਹਨੇ ਪੰਜਾਬ ਔਰ ਪੰਜਾਬੀਅਤ ਦਾ, ਪੰਜਾਬ ਦਾ ਸਪੂਤ ਹੋਣ ਦੇ ਨਾਤੇ ਕਿਸਾਨਾਂ ਦੀ ਮਦਦ 'ਤੇ ਖੜ੍ਹੇ ਨੇ ਔਰ ਡਟ ਕੇ ਖੜ੍ਹੇ ਨੇ।
ਜਿਹੜਾ ਕਰਨਾਲ ਅ, ਅ, ਡਾਂਗਾਂ ਵਰਾਈਆਂ ਤੇ ਪੁਲਿਸ ਨੇ ਸ਼ਹੀਦ ਹੋ ਗਿਆ ਸੀ ਕਿਸਾਨ, ਤੇ ਉੱਥੇ ਦੀ ਜਿਹੜੇ ਹੈਗੇ ਬੀਜੇਪੀ ਸਰਕਾਰ ਕਹਿ ਰਹੀ ਆ ਵੀ ਡੀਸੀ ਰੇਟ ਤੇ ਅਸੀਂ ਨੌਕਰੀ ਦੇਵਾਂਗੇ। ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ?
ਉਹ ਉਹ ਉਹਨਾਂ ਦੀ ਗੱਲ 'ਚ ਮੈਨੂੰ ਸ਼ੱਕ ਲੱਗਦਾ, ਉਹਨਾਂ ਦੀ ਸੱਚਾਈ ਨਹੀਂ ਲੱਗਦੀ। ਜਿਹੜੇ ਡੀ ਸੀ ਰੇਟ 'ਤੇ ਆ ਗਏ ਹੁਣ, ਹੁਣ ਪਤਾ ਨਹੀਂ ਕੱਲ੍ਹ ਨੂੰ ਕੀ ਕਰਨਗੇ, ਉਹਨਾਂ ਦਾ ਯਕੀਨ ਨਹੀਂ ਆ ਮੈਨੂੰ।
ਹੂੰ। ਇੱਕ ਸਤਾਰਾਂ ਤਰੀਕ ਨੂੰ ਜਿਹੜਾ ਹੈਗਾ ਕਾਲਾ ਦਿਵਸ ਮਨਾ ਰਹੀ ਹੈ ਅਕਾਲੀ ਦਲ, ਉਹ ਕਹਿੰਦੇ ਹਰਸਿਮਰਤ ਕੌਰ ਨੇ ਸਤਾਰਾਂ ਤਰੀਕ ਨੂੰ ਅਸਤੀਫਾ ਦਿੱਤਾ ਸੀ ਵਜ਼ਾਰਤ ਚੋਂ।
ਕਿਸਾਨਾਂ ਦੇ ਹੱਕ ਵਿੱਚ।
ਦੇਖੋ ਗੱਲ ਇਹ ਹੈ, ਅਕਾਲੀ ਦਲ ਦਾ ਮੈਨੂੰ ਫਿਰ ਬੋਲਣਾ ਪੈਂਦਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਪਰਿਵਾਰ ਦੀ ਗੱਲ ਕਰਦੇ ਹੋ, ਬਾਦਲ ਪਰਿਵਾਰ ਦੀ ਗੱਲ ਕਰਦੇ ਹੋ, ਅਸਤੀਫਾ ਉਹਨੇ ਦਿੱਤਾ ਸੀ, ਦਿੱਤਾ ਨਹੀਂ ਲਿਆ ਗਿਆ ਸੀ, ਲੋਕਾਂ ਨੇ ਪ੍ਰੈਸ਼ਰਾਈਜ਼ ਕੀਤਾ। ਦੇਸ਼ ਦੇ ਕਿਸਾਨ ਪੰਜਾਬ ਦੇ ਸਾਰੇ ਬਾਦਲ ਵੱਲ ਨੂੰ ਜਦੋਂ ਵਹੀਰਾਂ ਘੱਤੀਆਂ ਤੇ ਤਾਂ ਵੱਡੇ ਬਾਦਲ ਸਾਹਿਬ ਨੇ ਸਾਰਿਆਂ ਨੇ ਰਾਏ ਕਰਕੇ ਮਨ 'ਤੇ ਪੱਥਰ ਰੱਖ ਕੇ ਮਜਬੂਰੀ ਨੂੰ ਅਸਤੀਫਾ ਦਿੱਤਾ। ਅਤੇ ਭਾਈ ਕੈਬਨਿਟ ਦੀ ਵਜ਼ੀਰ ਹੋਵੇ, ਕੈਬਨਿਟ ਦੇ ਵਿੱਚ ਬੈਠ ਕੇ ਕਾਨੂੰਨ ਪਾਸ ਹੋਏ ਹੋਣ, ਇਹ ਬਾਅਦ 'ਤੇ ਗੱਲਾਂ ਨੇ, ਮਜਬੂਰੀ ਕਾਰਨ ਅਸਤੀਫਾ ਦਿੱਤਾ, ਇਹ ਕੋਈ ਉਹਨਾਂ ਦਾ ਅਸਤੀਫਾ ਨਹੀਂ ਹੈ। ਉਹਨਾਂ ਹਮੇਸ਼ਾ ਹੀ ਹੈ। ਇਹਨਾਂ ਨੇ ਭਾਵੇਂ ਪਾਰਟੀ 'ਚ ਵੀ ਰਹਿ ਕੇ ਪਹਿਲਾਂ ਆਪਣੇ ਆਪ ਨੂੰ ਪਿਓ ਪੁੱਤ ਦੀ ਗੱਲ, ਫਿਰ ਰਿਸ਼ਤੇਦਾਰੀ ਦੀ ਗੱਲ, ਅਤੇ ਇਸ ਤੋਂ ਅੱਗੇ ਵਧੇ ਨਹੀਂ। ਅਤੇ ਭਾਵੇਂ ਸੀਨੀਅਰ ਤੋਂ ਸੀਨੀਅਰ ਅਕਾਲੀ ਦਲ ਦੇ ਵੀ ਬੰਦੇ ਰਹੇ ਨੇ, ਮੈਂ ਨਾਂ ਨਹੀਂ ਲੈਣਾ, ਜਿਹੜੇ ਸੱਤ ਸੱਤ ਵਾਰੀ ਐਮ ਪੀ ਵੀ ਰਹੇ, ਰਾਜ ਸਭਾ ਦੇ ਮੈਂਬਰ ਰਹੇ, ਉਹਨਾਂ ਨੂੰ ਛੱਡ ਕੇ ਕਦੇ ਸੁਖਬੀਰ ਬਾਦਲ ਮਿਨਿਸਟਰ ਅਤੇ ਕਦੇ ਉਹਦੀ ਹੁਣ ਨੂੰਹ ਬਣ ਗਈ। ਆਹ ਕਾਲੇ ਕਾਨੂੰਨ ਪਾਸ ਕਰਾ ਕੇ ਅਤੇ ਉਦੋਂ ਬਾਅਦ ਹੁਣ ਲੋਕਾਂ ਨੂੰ ਵਿਖਾਵਾ ਕਰਨਾ, ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਹਾਥੀ ਕੇ ਦਾਂਤ ਖਾਣੇ ਕੇ ਲਈ ਔਰ ਦਿਖਾਣੇ ਕੇ ਲਈ ਔਰ, ਬਾਦਲ ਸਾਹਿਬ ਨੂੰ ਸਾਰੇ ਜਾਣਦੇ ਨੇ।
ਇਹ ਕੀ ਸਾਬਤ ਕਰਨਾ ਚਾਹੁੰਦੇ ਨੇ ਵੀ ਇੱਥੋਂ ਅ, ਗੁਰਦੁਆਰਾ ਸਾਹਿਬ ਤੋਂ ਤੁਰਨਗੇ ਪਾਰਲੀਮੈਂਟ ਤੱਕ, ਕਦੇ ਪੈਦਲ ਜਾਵਾਂਗੇ?
ਜਿੱਥੇ ਮਰਜ਼ੀ ਜਾਣ, ਉਹ ਜ਼ਖਮ ਅਜੇ ਭਰੇ ਨਹੀਂ ਜਾਣੇ ਜਿਨ੍ਹਾਂ ਨੇ ਵਿੱਚ ਬੈਠ ਕੇ ਕੈਬਨਿਟ 'ਚ ਬੈਠ ਕੇ ਪਾਸ ਕਰਾਏ ਨੇ। ਔਰ ਵਿਧਾਨ ਸਭਾ ਦੇ ਬਾਹਰ ਧਰਨਾ ਲਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਵੀ ਕਹਿੰਦੇ ਸੀ ਇਹ ਜਿਹੜੇ ਕਾਨੂੰਨ ਨੇ ਬਹੁਤ ਅੱਛੇ ਨੇ, Congress ਐਵੇਂ ਕਾਵਾਂ ਰੌਲੀ ਪਾਉਂਦੀ ਹੈ।
ਅਰਵਿੰਦ ਕੇਜਰੀਵਾਲ ਕਹਿ ਰਹੇ ਵੀ ਸਿੱਖ ਚਿਹਰਾ ਹੋਣਾ ਚਾਹੀਦਾ, ਭਗਵੰਤ ਮਾਨ ਕਹਿੰਦੇ ਵੀ ਮੈਂ ਬਣਨਾ ਗਾ, ਉਹ ਦਿੱਲੀ ਬੈਠੇ ਨੇ ਪਰ ਮਿਲ ਨਹੀਂ ਦੇ ਰਹੇ।
ਦੇਖੋ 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 ਅਰਵਿੰਦ ਕੇਜਰੀਵਾਲ ਦਾ ਮੈਨੂੰ ਨਹੀਂ ਕੋਈ ਪਤਾ ਉਹਦੀ ਪਾਰਟੀ ਦਾ ਕੀ ਹੈਗਾ। ਪਹਿਲਾਂ ਤਾਂ ਅੱਜ ਤੁਸੀਂ ਮੈਂ ਬਿਆਨ ਪੜ੍ਹ ਕੇ ਉਹਨਾਂ ਦਾ ਹੈਰਾਨ ਹੋਇਆ, ਜਿਹੜਾ ਕਹਿੰਦਾ ਵੀ ਟਿਕਟ ਦੀ ਗੱਲ ਨਹੀਂ ਕਰਨੀ ਚਾਹੀਦੀ, ਅਹੁਦੇ ਦੀ ਗੱਲ ਨਹੀਂ ਚਾਹੀਦੀ।
ਹੂੰ
ਆਪ ਭਾਈ ਦੋ ਵਾਰੀ ਮੁੱਖ ਮੰਤਰੀ ਬਣ ਗਿਆ ਹੈ।
ਹੂੰ
ਮੇਰੀ ਗੱਲ ਸੁਣੋ, ਆਪ ਦੋ ਵਾਰੀ ਮੁੱਖ ਮੰਤਰੀ ਬਣਿਆ ਤੇ ਦੂਜਿਆਂ ਨੂੰ ਮੱਤਾਂ ਦੇ ਰਹੇ ਆਪਾਂ ਕਿਹੜੀ ਗੱਲ? ਪਹਿਲਾਂ ਗੁੜ ਆਪ ਖਾਣਾ ਛੱਡੋ, ਫਿਰ ਕਿਸੇ ਨੂੰ ਕਹੋ ਗੁੜ ਗੁੜ ਗਲਤ ਹੁੰਦਾ।
ਹੂੰ
ਪਹਿਲਾਂ ਆਪਣਾ ਆਪ ਅਸਤੀਫਾ ਦੇਵੇ, ਫਿਰ ਵਰਕਰਾਂ ਨੂੰ ਕਹੇ।
ਮੰਤਰੀ ਸਾਹਿਬ ਪੰਜ ਲੱਖ ਰੁਪਏ ਦਾ Cheque ਦੇਣਾ।
ਅਸੀਂ ਪੰਜਾਬ ਸਰਕਾਰ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਸਾਡੀ ਸੁਣੀ ਹੈ, ਫਰਿਆਦ ਸੁਣੀ ਹੈ, ਵਿੱਤੀ ਸਹਾਇਤਾ ਦਿੱਤੀ ਹੈ। ਸੋ ਅਸੀਂ ਮੰਤਰੀ dharamsot ਜੀ ਦੇ ਧੰਨਵਾਦੀ ਹਾਂ ਅਤੇ ਸਾਡੇ ਪਿੰਡ ਦੇ ਚੇਅਰਮੈਨ ਸਾਹਿਬ ਇਸ਼ਾ ਮਾਨ ਜੀ, ਉਹਨਾਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਰਲ ਕੇ ਨਾਲ ਰਲ ਕੇ ਸਾਨੂੰ ਵਿੱਤੀ ਸਹਾਇਤਾ ਦਵਾਈ ਹੈ ਜੀ। ਸੋ ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦੀ ਹਾਂ।
ਇਹ ਮੰਤਰੀ ਸਾਹਿਬ ਅੱਜ ਇਹ ਪਹਿਲਾ Cheque ਨਹੀਂ ਨਾਭੇ ਤਹਿਸੀਲ ਦਾ, ਇਹ ਮੈਨੂੰ ਲੱਗਦੀ ਆ ਪੰਜਵਾਂ ਛੇਵਾਂ Cheque ਆ ਜਿਹੜਾ ਦੇ ਕੇ ਗਏ ਨੇ। ਜਿਵੇਂ ਪਿੰਡਾਂ 'ਚ ਸਾਡੇ ਸ- ਸ਼ਹੀਦ ਹੋਏ ਨੇ ਕਿਸਾਨ ਦਿੱਲੀ ਗਏ ਵੇ, ਉਹਨਾਂ 'ਚ ਹਰ ਇੱਕ ਜਿਹੜਾ ਵੀ ਕਿਸਾਨ ਕਿਸੇ ਪਿੰਡ ਦਾ ਵੀ ਹੋਇਆ, ਉਹਨੂੰ ਨੌਕਰੀ ਦਾ ਵੀ ਵਾਅਦਾ ਉਹ ਵੀ ਦੇਣੀ ਆ ਅਤੇ ਪੰਜ ਪੰਜ ਲੱਖ ਰੁਪਈਆ ਸਾਰਿਆਂ ਨੂੰ ਦੇ ਕੇ ਗਏ ਨੇ।
ਹੂੰ
ਅੱਜ ਭੋਜੋ ਮਾਜਰੇ ਵੀ Babu Singh ਦਾ ਜਿਹੜੇ ਇੱਥੋਂ ਸ਼ਹੀਦ ਹੋਏ ਤੇ ਉਹਨਾਂ ਨੂੰ ਦੇ ਕੇ ਗਏ ਨੇ।
ਆਪਣੇ ਹਲਕੇ ਦੇ ਕਿੰਨੇ ਕੁ ਸ਼ਹੀਦ ਹੋਏ ਨੇ?
ਆਪਣੇ ਮੇਰੇ ਹਿਸਾਬ ਨਾਲ ਪੰਜ ਛੇ ਕੁ ਬੰਦੇ ਨੇ, ਛੇ।
ਹੂੰ
ਮੈਂ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਮਤਲਬ ਭਰਾ ਹੀ ਸੀ ਸਮਝ ਲਓ ਸ਼ਰੀਕੇ ਚੋਂ Babu Singh. ਇਹਨਾਂ ਨੇ ਛੱਬੀ ਤਰੀਕ ਤੋਂ ਹੀ, ਜਿੱਦਣ ਤੋਂ ਪਹਿਲੇ ਦਿਨ ਧਰਨਾ ਲੱਗਿਆ ਉਸ ਦਿਨ ਤੋਂ ਇਹ ਦਿੱਲੀ ਬੈਠੇ ਨੇ। ਇਹਨਾਂ ਦਾ ਬਹੁਤ ਵੱਡਾ ਕਿਸਾਨਾਂ ਦਾ ਮਤਲਬ ਮੂਵਮੈਂਟ ਦੇ ਵਿੱਚ ਦੇਣ ਸੀ ਇਹਨਾਂ ਦੀ। ਇਹਨਾਂ ਦੀ ਉੱਥੇ ਡੈਥ ਹੋਣ ਨਾਲ ਮੰਤਰੀ ਸਾਹਿਬ ਨੇ ਬਹੁਤ ਉਪਰਾਲੇ ਨਾਲ ਜਿਹੜਾ ਇਹ ਕੇਸ ਸਾਡਾ ਤਿਆਰ ਕਰਾਇਆ, ਜਿਹੜਾ ਇੱਕ ਪਰਿਵਾਰ ਨੂੰ ਮੰਤਰੀ ਸਾਹਿਬ ਨੇ ਵਾਅਦਾ ਵੀ ਕੀਤਾ ਵੀ ਮੈਂ ਪੂਰਾ ਇਹਨਾਂ ਨੂੰ ਨੌਕਰੀ ਵੀ ਦਵਾ ਕੇ ਛੱਡਾਂਗੇ। ਇੱਕ ਪਰਿਵਾਰ ਨੂੰ ਬਹੁਤ ਧੰਨਵਾਦ ਕਰਦੇ ਹਾਂ ਆਪਾਂ।
ਤੁਸੀਂ ਕਿਸ ਤਰ੍ਹਾਂ ਦੇ ਦੇਖ ਰਹੇ ਹੋ, ਕਿਸਾਨ ਲਗਾਤਾਰ ਸ਼ਹੀਦ ਹੋ ਰਹੇ ਨੇ, ਪਰ ਕੇਂਦਰ ਸਰਕਾਰ ਤਾਂ ਸੁੱਤੀ ਪਈ ਹੈ ਤੱਕ।
ਕੇਂਦਰ ਤਾਂ ਜਮੀ ਸੁੱਤੀ ਪਈ ਹੈ ਜੀ। ਪੰਜਾਬ ਸਰਕਾਰ ਦਾ ਬਹੁਤ ਵੱਡਾ ਕਿਸਾਨਾਂ ਨੂੰ ਉਪਰਾਲਾ ਹੈ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ।
ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।